ਤੁਸੀਂ ਕਦੇ ਬਹਿ ਕੇ ਗਿਣਤੀ ਕਰਿਓ, ਤੁਹਾਡੇ ਜੀਵਨ 'ਚ ਅਨੇਕਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣਗੀਆਂ ਔਰ ਆਲੇ ਦੁਆਲੇ ਨਿਗਾਹ ਮਾਰ ਕੇ ਵੇਖਿਓ, ਬੜੇ ਉਹ ਲੋਕ ਤੁਹਾਡੇ ਆਂਢ ਗੁਆਂਢ 'ਚ ਹੋਣਗੇ ਜਿਨ੍ਹਾਂ ਕੋਲ ਉਹ ਨੈਚੁਰਲੀ ਚੀਜ਼ਾਂ ਰੱਬ ਨੇ ਨਹੀਂ ਦਿੱਤੀਆਂ ਜਾਂ ਦਿੱਤੀਆਂ ਤੇ ਲੈ ਲਈਆਂ। ਕਿਸੇ ਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਗਿਆ, ਕਿਸੇ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ। ਤੁਸੀਂ ਆਪਣੇ ਆਲੇ ਦੁਆਲੇ ਨਿਗਾਹ ਮਾਰ ਕੇ ਵੇਖਿਓ ਤੇ ਫਿਰ ਜਦੋਂ ਤੁਸੀਂ ਵੇਖੋਗੇ ਨਾ, ਫਿਰ ਜਿਹੜਾ ਅਸੀਂ ਦਿਨ ਰਾਤ ਪੈਸੇ ਲਈ ਕਲਪਦੇ ਰਹਿੰਦੇ ਹਾਂ, ਧਨ ਲਈ ਕਲਪਦੇ ਰਹਿੰਦੇ ਹਾਂ, ਤੁਹਾਨੂੰ ਆਪਣੇ ਜੀਵਨ 'ਚ ਨਜ਼ਰ ਆਉਣ ਲੱਗ ਜਾਏਗਾ ਵੀ ਪੈਸਾ ਤੇ ਬੜੀ ਛੋਟੀ ਚੀਜ਼ ਹੈ। ਕੁਝ ਇਸ ਤਰ੍ਹਾਂ ਦੀਆਂ ਦਾਤਾਂ ਨੇ ਰੱਬ ਦੀਆਂ ਜਿਨ੍ਹਾਂ ਨੂੰ ਪੈਸੇ ਨਾਲ ਤੋਲਿਆ ਹੀ ਨਹੀਂ ਜਾ ਸਕਦਾ, ਪੈਸੇ ਨਾਲ ਖਰੀਦਿਆ ਹੀ ਨਹੀਂ ਜਾ ਸਕਦਾ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ। ਇਸ ਕਰਕੇ ਸਾਧ ਸੰਗਤ ਜੀ, ਬਹੁਤ ਸਾਰੀਆਂ ਬਖਸ਼ਿਸ਼ਾਂ ਰੱਬ ਦੀਆਂ ਸਾਡੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਦੀ ਅਸੀਂ ਕਦਰ ਨਹੀਂ ਪਾਉਂਦੇ, ਕਿਉਂਕਿ ਬੰਦੇ ਦਾ ਸੁਭਾਅ ਇਸ ਤਰ੍ਹਾਂ ਦਾ, ਬੰਦਾ ਨਾ ਕਿਸੇ ਵੀ ਚੀਜ਼ ਦੀ ਉਦੋਂ ਕਦਰ ਪਾਉਂਦਾ ਜਦੋਂ ਉਹ ਚੀਜ਼ ਉਹਦੀ ਜ਼ਿੰਦਗੀ ਚੋਂ ਤੁਰ ਜਾਂਦੀ ਹੈ, ਉਹਨੂੰ ਉਦੋਂ ਪਤਾ ਲੱਗਦਾ ਵੀ ਉਹਦੀ ਵੈਲਿਊ ਕੀ ਸੀ। ਬੜੇ ਉਹ ਲੋਕ ਨੇ ਨਾ ਜਿਹੜੇ ਜਿਉਂਦੇ ਜਿਉਂਦਿਆਂ ਆਪਣੇ ਮਾਂ ਪਿਓ ਮਾਤਾ ਪਿਤਾ ਨੂੰ ਨਹੀਂ ਪੁੱਛਦੇ, ਮਾਂ ਪਿਓ ਦੀ ਸੇਵਾ ਨਹੀਂ ਕਰਦੇ, ਤੇ ਬਾਅਦ ਵਿੱਚ ਫਿਰ ਜਦੋਂ ਤੁਰ ਜਾਂਦੇ ਨੇ ਤੇ ਕਿੰਨਾ ਪਛਤਾਉਂਦੇ ਨੇ ਬਾਅਦ ਵਿੱਚ, ਤੇ ਸਾਰੀ ਜ਼ਿੰਦਗੀ ਉਹਨਾਂ ਦੀ ਜ਼ਿੰਦਗੀ ਵਿੱਚੋਂ ਪਛਤਾਵਾ ਨਹੀਂ ਜਾਂਦਾ। ਹੋਰ ਬਹੁਤ ਸਾਰੀਆਂ ਚੀਜ਼ਾਂ ਸਾਡੀ ਜ਼ਿੰਦਗੀ 'ਚ ਹੁੰਦੀਆਂ ਨੇ, ਜਦੋਂ ਉਹ ਤੁਰ ਜਾਂਦੀਆਂ ਨੇ ਫਿਰ ਸਾਨੂੰ ਉਹਨਾਂ ਦੀ ਵੈਲਿਊ ਪਤਾ ਲੱਗਦੀ ਹੈ। ਤੇ ਹਰ ਇੱਕ ਚੀਜ਼ ਦੀ ਵੈਲਿਊ ਜੋ ਤੁਹਾਨੂੰ ਰੱਬ ਨੇ ਦਿੱਤੀ ਹੈ ਨਾ, ਇਹ ਸਰੀਰ ਦਿੱਤਾ ਹੈ, ਇਹ ਜੋ ਸਾਨੂੰ ਪਰਿਵਾਰ ਸਮਾਜ ਜੋ ਕੁਝ ਸਾਨੂੰ ਮਿਲਿਆ ਉਹਦੀ ਕਦਰ ਕਰਨੀ ਚਾਹੀਦੀ ਹੈ ਤੇ ਉਹਦੇ ਲਈ ਸਾਨੂੰ ਸ਼ੁਕਰ ਕਰਨਾ ਚਾਹੀਦਾ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਬਹੁਤ ਸਾਰੇ ਤਰੀਕੇ ਵੀ ਦੱਸੇ ਨੇ। ਗੁਰੂ ਅਰਜਨ ਦੇਵ ਸਾਹਿਬ ਜੀ ਦਾ ਜੀਵਨ ਵੇਖ ਲਿਓ, ਵੇਖੋ ਕਦੇ ਵੀ ਉਹ ਦੁੱਖਾਂ ਦੇ ਵਿੱਚ ਉਹਨੇ ਉਹਨਾਂ ਨੇ ਸਾਨੂੰ ਕਿਵੇਂ ਸੁਖੀ ਰਹਿਣ ਦਾ ਤਰੀਕਾ ਦੱਸਿਆ। ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਤੱਤੀ ਲੋਅ ਤੇ ਬਿਠਾਇਆ। ਤੁਸੀਂ ਦਸ ਗੁਰੂ ਸਾਹਿਬ ਦਾ ਜੀਵਨ ਪੜ੍ਹੋ ਤੇ ਦਸ ਗੁਰੂ ਸਾਹਿਬ ਦੇ ਜੀਵਨ ਵਿੱਚ ਕੋਈ ਇਸ ਤਰ੍ਹਾਂ ਦਾ ਦੁੱਖ ਜਾਂ ਮੁਸ਼ਕਲ ਨਹੀਂ ਹੋਏਗੀ ਜਿਹੜੀ ਉਹਨਾਂ ਦੇ ਜੀਵਨ 'ਚ ਨਾ ਆਈ ਹੋਵੇ। ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਲੈ ਕੇ ਵੇਖ ਲਓ, ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਲੋਕਾਂ ਨੇ ਕੁਰਾਹੀਆ ਤੱਕ ਕਿਹਾ, ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਲੋਕ ਪੱਥਰ ਤੱਕ ਮਾਰਨ ਵਾਸਤੇ ਆਏ। ਅੱਗੇ ਚੱਲੋ, ਹੋਰ ਗੁਰੂ ਸਾਹਿਬ ਦੇ ਅਸੀਂ ਜੀਵਨ ਜਦੋਂ ਪੜ੍ਹਦੇ ਹਾਂ, ਗੁਰੂ ਅਰਜਨ ਦੇਵ ਸਾਹਿਬ ਜੀ ਦਾ ਜੀਵਨ ਵੇਖੋ, ਸਾਰਾ ਜੀਵਨ ਉਹਨਾਂ ਦੇ ਨਾਲ ਉਹਨਾਂ ਦਾ ਵੱਡਾ ਭਰਾ ਸ਼ਰੀਕਾ ਕਰਦਾ ਰਿਹਾ, ਦੁਸ਼ਮਣੀ ਰੱਖਦਾ ਰਿਹਾ, ਬਾਬਾ ਪ੍ਰਿਥੀ ਚੰਦ। ਸਾਰੀ ਜ਼ਿੰਦਗੀ ਉਹਨੇ ਗੁਰੂ ਅਰਜਨ ਦੇਵ ਸਾਹਿਬ ਜੀ ਨਾਲ ਈਰਖਾ ਕੀਤੀ, ਵੈਰ ਵਿਰੋਧ ਰੱਖਿਆ। ਤੇ ਫਿਰ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਲਾਹੌਰ ਦੀ ਧਰਤੀ ਤੇ ਤੱਤੀ ਲੋਅ ਤੇ ਬਿਠਾਇਆ ਗਿਆ।
ਹੁਣ ਸਾਡੀ ਨਜ਼ਰ 'ਚ ਤੇ ਇੱਕ ਬੜਾ ਵੱਡਾ ਦੁੱਖ ਹੈ ਤੱਤੀ ਲੋਅ ਤੇ ਬਹਿਣਾ। ਇੱਕ ਲਾਲ ਲੋਅ ਬਿਲਕੁਲ ਅੱਗ ਨਾਲ ਤਪਾ ਦਿੱਤੀ ਹੋਵੇ ਤੇ ਉਹਦੇ ਤੇ ਚੌਂਕੜਾ ਮਾਰ ਕੇ ਬਹਿ ਜਾਣਾ ਤੇ ਸੀਸ ਵਿੱਚ ਗਰਮ ਰੇਤਾ ਪਾਇਆ ਜਾਣਾ ਤੇ ਉਬਲਦੀ ਦੇਗ ਵਿੱਚ ਉਬਾਲਿਆ ਜਾਣਾ, ਇੱਕ ਸਰੀਰਕ ਬੜਾ ਵੱਡਾ ਦੁੱਖ ਹੈ। ਪਰ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਬਿਨਾਂ ਕਿਸੇ ਸ਼ਿਕਾਇਤ ਤੋਂ, ਬਿਨਾਂ ਕਿਸੇ ਦਰਦ ਮਹਿਸੂਸ ਕਰਨ ਤੋਂ ਜਾਂ ਰੱਬ ਨਾਲ ਸ਼ਿਕਵਾ ਕਰਨ ਤੋਂ ਉਹ ਸਾਰਾ ਕੁਝ ਆਪਣੇ ਉੱਤੇ ਹੰਢਾਇਆ। ਤੇ ਕਿਉਂ ਹੰਢਾਇਆ? ਕਿਉਂਕਿ ਉਹ ਸਾਨੂੰ ਵਿਖਾਉਣਾ ਚਾਹੁੰਦੇ ਸਨ ਕਿ ਦੁੱਖਾਂ ਵਿੱਚ ਕਿਵੇਂ ਜਿਉਣਾ ਹੈ। ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਲਾਹੌਰ ਲਿਜਾਇਆ ਗਿਆ ਸੀਗਾ ਤੇ ਚੰਦੂ ਨੇ ਜਦੋਂ ਲੋਹ ਨੂੰ ਪੂਰਾ ਤਪਾ ਦਿੱਤਾ ਸੀ ਵੀ ਇਹਨਾਂ ਨੂੰ ਹੁਣ ਇਹਦੇ ਤੇ ਬਿਠਾਇਆ ਜਾਏਗਾ, ਤੇ ਇੱਕ ਪੰਜਾਬੀ ਦਾ ਕਵੀ ਕਹਿੰਦਾ ਕਿ ਚੰਦੂ ਚੰਦਰਾ ਚੰਦ ਚੜਾਉਣ ਲੱਗਾ, ਲੱਗਾ ਕਹਿਣ ਕਿ ਲੋਹ ਤਪਾਓ ਛੇਤੀ, ਸੂਰਜ ਲਾਹ ਕੇ ਪੀਹ ਕੇ ਰੇਤ ਉਸ ਦੀ ਅਰਜਨ ਗੁਰੂ ਦੇ ਸੀਸ ਵਿੱਚ ਪਾਓ ਛੇਤੀ। ਵੀ ਜਿਹੜੀ ਲੋਹ ਹੈ ਨਾ, ਇਹਨੂੰ ਪੂਰਾ ਲਾਲ ਕਰ ਦਿਓ ਜਿਹਦੇ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਬਿਠਾਇਆ ਜਾਣਾ ਹੈ, ਤੇ ਜਿਹੜੀ ਰੇਤ ਇਹਨਾਂ ਦੇ ਸੀਸ ਵਿੱਚ ਪਾਈ ਜਾਣੀ ਹੈ ਨਾ, ਉਹ ਵੀ ਪੂਰੀ ਗਰਮ ਹੋਣੀ ਚਾਹੀਦੀ ਹੈ। ਤੇ ਜਦੋਂ ਪਾਤਸ਼ਾਹ ਆਏ ਗੁਰੂ ਅਰਜਨ ਦੇਵ ਸਾਹਿਬ ਤੇ ਲੋਹ ਵੱਲ ਵੇਖ ਕੇ ਕਹਿਣ ਲੱਗੇ, ਸਤਿਗੁਰੂ ਆਏ ਤੇ ਲੋਹ ਵੱਲ ਵੇਖ ਕੇ ਕਹਿਣ ਲੱਗੇ, ਲੋਹ ਤਪਾਉਣ ਦਾ ਤੁਸਾਂ ਨੂੰ ਢੰਗ ਹੀ ਕੋਈ ਨਹੀਂ। ਹਜ਼ੂਰ ਕਹਿਣ ਲੱਗੇ ਉਹਨਾਂ ਜਲਾਦਾਂ ਨੂੰ ਜਿਹੜੇ ਲੋਹ ਥੱਲੇ ਅੱਗ ਬਾਲ ਰਹੇ ਸੀ ਨਾ, ਸਤਿਗੁਰੂ ਕਹਿਣ ਲੱਗੇ ਵੀ ਤੁਹਾਡੇ ਕੋਲੋਂ ਪੂਰੀ ਗੱਲ ਨਹੀਂ ਬਣੀ, ਲੋਹ ਨੂੰ ਹੋਰ ਲਾਲ ਕਰੋ, ਪੂਰੀ ਲਾਲ ਨਹੀਂ ਹੋਈ ਲੋਹ ਹਾਲੇ ਤੱਕ। ਸਤਿਗੁਰੂ ਆਏ ਤੇ ਵੇਖ ਕੇ ਕਹਿਣ ਲੱਗੇ, ਲੋਹ ਤਪਾਉਣ ਦਾ ਤੁਸਾਂ ਨੂੰ ਢੰਗ ਹੀ ਕੋਈ ਨਹੀਂ, ਜਿਹੜਾ ਰੰਗ ਸ਼ਹੀਦੀ ਅੱਜ ਮੰਗਦੀ ਐ, ਇਸ ਲੋਹ ਤੇ ਜਾਪਦਾ ਰੰਗ ਹੀ ਕੋਈ ਨਹੀਂ। ਕਿ ਜਿੰਨੀ ਆ ਲੋਹ ਲਾਲ ਹੋਣੀ ਚਾਹੀਦੀ ਹੈ ਨਾ, ਓਨੀ ਲਾਲ ਹੋਈ ਨਹੀਂ ਤੁਹਾਡੇ ਕੋਲੋਂ ਹਾਲੇ ਤੱਕ। ਹੁਣ ਗੁਰੂ ਅਰਜਨ ਦੇਵ ਸਾਹਿਬ ਲੋਹ ਤੱਤੀ ਲੋਹ ਤੇ ਬਹਿੰਦੇ ਨੇ ਤੇ ਸਾਡੇ ਲਈ ਪੂਰਨੇ ਪਾ ਕੇ ਗਏ ਨੇ ਵੀ ਜੇ ਜ਼ਿੰਦਗੀ 'ਚ ਦੁੱਖ ਆਉਂਦੇ ਨੇ ਨਾ, ਮੁਸ਼ਕਲਾਂ ਆਉਂਦੀਆਂ ਨੇ, ਤੇ ਫਿਰ ਵੀ ਰੱਬ ਦਾ ਸ਼ੁਕਰ ਕਰਿਆ ਕਰ। ਦੋ ਚੀਜ਼ਾਂ ਆਪਣੀ ਜ਼ਿੰਦਗੀ 'ਚ ਨਾ ਹਮੇਸ਼ਾ ਪੱਲੇ ਬੰਨ੍ਹ ਕੇ ਰੱਖਿਓ। ਜੇ ਤੁਹਾਡੀ ਜ਼ਿੰਦਗੀ 'ਚ ਕੋਈ ਦੁੱਖ ਹੈ ਨਾ, ਕੋਈ ਮੁਸ਼ਕਲ ਹੈ, ਅੱਜ ਦਿਨ ਬੜੇ ਮਾੜੇ ਚੱਲ ਰਹੇ ਨੇ, ਕੋਈ ਗਰੀਬੀ ਹੈ, ਕੋਈ ਮੁਸੀਬਤ ਆ ਗਈ ਹੈ, ਕੋਈ ਸਰੀਰ ਨੂੰ ਰੋਗ ਲੱਗ ਗਿਆ, ਅਨੇਕਾਂ ਤਰ੍ਹਾਂ ਦੇ ਦੁੱਖ ਜ਼ਿੰਦਗੀ 'ਚ ਆ ਜਾਂਦੇ ਨੇ, ਤੇ ਦੋ ਚੀਜ਼ਾਂ ਹਮੇਸ਼ਾ ਪੱਲੇ ਬੰਨ੍ਹ ਕੇ ਰੱਖਿਓ। ਇੱਕ ਤੇ ਹਮੇਸ਼ਾ ਇਹ ਵਿਚਾਰ ਆਪਣੇ ਅੰਦਰ ਰੱਖਿਓ ਬਈ ਸਮਾਂ ਬਦਲ ਜਾਂਦਾ ਹੈ, ਸਮਾਂ ਬਦਲ ਜਾਏਗਾ, ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ, ਸਮਾਂ ਕਦੇ ਵੀ ਇੱਕੋ ਜਿਹਾ ਨਹੀਂ ਰਿਹਾ। ਜੇ ਦਿਨ ਹੈ ਨਾ ਤੇ ਰਾਤ ਆਉਣੀ ਹੈ, ਤੇ ਜੇ ਰਾਤ ਹੈ ਨਾ ਤੇ ਦਿਨ ਵੀ ਚੜ੍ਹਨਾ ਹੈ। ਇਹ ਨਹੀਂ ਵੀ ਹਮੇਸ਼ਾ ਹੀ ਰਾਤ ਰਹੇਗੀ। ਮੰਨ ਲਓ ਅੱਜ ਰਾਤ ਹੈ ਤੇ ਹੁਣ ਇਹ ਤੇ ਕਦੀ ਤੁਸੀਂ ਵੇਖਿਆ ਵੀ ਕੁਦਰਤ ਨੇ ਆਪਣੇ ਨਿਯਮ ਬਦਲੇ ਹੋਣ, ਬਈ ਰਾਤ ਜੇ ਬਾਰਾਂ ਘੰਟੇ ਦੀ ਆ ਤੇ ਕਦੇ ਚੌਵੀ ਘੰਟਿਆਂ ਦੀ ਹੋ ਗਈ ਹੋਵੇ, ਜਾਂ ਕਦੀ ਰਾਤ ਹੀ ਚਾਰ ਪੰਜ ਦਿਨ ਚੱਲਦੀ ਹੋਵੇ? ਨਹੀਂ, ਕੁਦਰਤ ਆਪਣੇ ਰੂਲ ਕਦੇ ਵੀ ਚੇਂਜ ਨਹੀਂ ਕਰਦੀ ਤੇ ਹਜ਼ਾਰਾਂ ਸਾਲਾਂ ਤੋਂ, ਲੱਖਾਂ ਸਾਲਾਂ ਤੋਂ ਉਹਨੇ ਕਦੇ ਆਪਣੇ ਰੂਲ ਨਹੀਂ ਬਦਲੇ। ਜੇ ਰਾਤ ਕੁਝ ਘੰਟਿਆਂ ਦੀ ਹੈ ਤੇ ਓਨੇ ਘੰਟੇ ਹੀ ਰਹੇਗੀ, ਫਿਰ ਦਿਨ ਚੜ੍ਹਨਾ ਹੀ ਚੜ੍ਹਨਾ ਹੈ, ਫਿਰ ਸੂਰਜ ਨੇ ਉੱਗਣਾ ਹੀ ਉੱਗਣਾ ਹੈ, ਫਿਰ ਸੂਰਜ ਦੀਆਂ ਕਿਰਨਾਂ ਨੇ ਆ ਕੇ ਹਨੇਰੇ ਨੂੰ ਖਤਮ ਕਰਨਾ ਹੀ ਕਰਨਾ ਹੈ। ਇਹ ਗੱਲ ਹਮੇਸ਼ਾ ਯਾਦ ਰੱਖਿਓ, ਜਦੋਂ ਸਾਡੀ ਜ਼ਿੰਦਗੀ 'ਚ ਕੋਈ ਦੁੱਖ ਆਉਂਦਾ ਨਾ, ਇੱਕ ਵਿਚਾਰ ਹਮੇਸ਼ਾ ਆਪਣੇ ਅੰਦਰ ਚਲਾਉਂਦੇ ਰਹੋ। ਸਵੇਰੇ ਉੱਠਦੇ ਹੋ ਉਦੋਂ ਵੀ ਇਹ ਗੱਲ ਸੋਚੋ ਵੀ ਸਮਾਂ ਬਦਲ ਜਾਏਗਾ, ਸਮੇਂ ਦਾ ਸੁਭਾਅ ਹੈ ਬਦਲਦੇ ਰਹਿਣਾ। ਨਾ ਕਦੇ ਸੁੱਖ ਰਹੇ ਨੇ ਤੇ ਨਾ ਕਦੇ ਹਮੇਸ਼ਾ ਦੁੱਖ ਰਹੇ ਨੇ, ਨਾ ਕਦੇ ਹਮੇਸ਼ਾ ਚੰਗੇ ਦਿਨ ਹੀ ਚੱਲਦੇ ਰਹਿੰਦੇ ਨੇ ਤੇ ਨਾ ਹਮੇਸ਼ਾ ਕਦੇ ਮਾੜੇ ਦਿਨ ਹੀ ਚੱਲਦੇ ਰਹਿਣਗੇ। ਸਮਾਂ ਬਦਲਦਾ ਰਹਿੰਦਾ। ਇਹ ਗੱਲ ਪੱਕੀ ਪੱਲੇ ਬੰਨ੍ਹ ਕੇ ਰੱਖਿਓ। ਤੇ ਦੂਜੀ ਗੱਲ, ਭਾਣੇ ਵਿੱਚ ਰਹਿਣਾ ਸਿੱਖ ਲਓ। ਜਦੋਂ ਅਸੀਂ ਕਿਸੇ ਚੀਜ਼ ਨੂੰ ਐਕਸੈਪਟ ਨਹੀਂ ਨਾ ਕਰਦੇ, ਲੜਦੇ ਹਾਂ ਕਿਸੇ ਚੀਜ਼ ਨਾਲ, ਤੇ ਓਨੇ ਹੋਰ ਜ਼ਿਆਦਾ ਦੁਖੀ ਹੁੰਨੇ ਆ। ਜਿੰਨਾ ਤੁਸੀਂ ਜ਼ਿਆਦਾ ਲੜੋਗੇ ਨਾ, ਦੁੱਖਾਂ ਤੋਂ ਬਚਣ ਦੀ ਕੋਸ਼ਿਸ਼ ਕਰੋਗੇ, ਦੁੱਖਾਂ ਤੋਂ ਭੱਜਣ ਦੀ ਕੋਸ਼ਿਸ਼ ਕਰੋਗੇ, ਦੁੱਖਾਂ ਤੋਂ ਡਰਨ ਦੀ ਕੋਸ਼ਿਸ਼ ਕਰੋਗੇ, ਓਨੇ ਜ਼ਿਆਦਾ ਦੁਖੀ ਹੋਵੋਗੇ। ਗੁਰੂ ਸਾਹਿਬ ਨੇ ਐਵੇਂ ਥੋੜਾ ਬਾਣੀ 'ਚ ਕਿਹਾ ਵੀ ਇਹ ਤੂੰ ਆਪਣੇ ਅੰਦਰੋਂ ਕਿਹਾ ਕਰ ਵੀ ਤੇਰਾ ਭਾਣਾ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਵੀ ਜਿਵੇਂ ਦੇ ਮਰਜ਼ੀ ਦਿਨ ਚੱਲ ਰਹੇ ਨੇ ਤੇਰੇ ਜੀਵਨ 'ਚ, ਤੂੰ ਇਹ ਕਿਹਾ ਕਰ ਵੀ ਇਹ ਰੱਬ ਦਾ ਭਾਣਾ ਹੈ, ਇਹ ਵੀ ਲੰਘ ਜਾਣਾ ਸਮਾਂ। ਜੇ ਪਹਿਲਾ ਸਮਾਂ ਨਹੀਂ ਰਿਹਾ ਤੇ ਇਹ ਵੀ ਨਹੀਂ ਰਹਿਣਾ, ਇਹ ਵੀ ਲੰਘ ਜਾਏਗਾ। ਜਦੋਂ ਅਸੀਂ ਕਿਸੇ ਚੀਜ਼ ਨੂੰ ਐਕਸੈਪਟ ਨਹੀਂ ਕਰਦੇ, ਕਬੂਲ ਨਹੀਂ ਕਰਦੇ, ਲੜਦੇ ਹਾਂ, ਸ਼ਿਕਾਇਤਾਂ ਕਰਦੇ ਹਾਂ, ਬਚਣ ਦੀ ਕੋਸ਼ਿਸ਼ ਕਰਦੇ ਹਾਂ, ਓਨੇ ਹੋਰ ਜ਼ਿਆਦਾ ਦੁਖੀ ਹੁੰਨੇ ਹਾਂ। ਤੁਸੀਂ ਐਕਸੈਪਟ ਕਰ ਲਓਗੇ ਨਾ ਕਿਸੇ ਚੀਜ਼ ਨੂੰ, ਉਹਦਾ ਡਰ ਖਤਮ ਹੋ ਜਾਏਗਾ। ਪਹਿਲੀ ਗੱਲ, ਡਰ ਓਨਾ ਚਿਰ ਲੱਗਦਾ ਜਿੰਨਾ ਚਿਰ ਅਸੀਂ ਕਬੂਲ ਨਹੀਂ ਕਰਦੇ, ਐਕਸੈਪਟ ਨਹੀਂ ਕਰਦੇ। ਤੁਸੀਂ ਕਿਸੇ ਵੀ ਚੀਜ਼ ਤੋਂ ਡਰਦੇ ਹੋ ਨਾ, ਕਿਸੇ ਜਗ੍ਹਾ ਤੋਂ ਜਾਣ ਤੋਂ ਡਰਦੇ ਹੋ, ਤੁਸੀਂ ਉਹਨੂੰ ਐਕਸੈਪਟ ਕਰ ਲਓ। ਉੱਥੇ ਪਹਿਲੀ ਵਾਰ ਜਾਓਗੇ, ਥੋੜਾ ਇੱਕ ਵਾਰੀ ਥੋੜਾ ਤਗੜਾ ਦਿਲ ਕਰਕੇ ਜਾਣਾ ਪਏਗਾ, ਥੋੜਾ ਡਰ ਲੱਗੇਗਾ। ਦੂਜੀ ਵਾਰ ਜਾਓਗੇ ਡਰ ਘਟ ਜਾਏਗਾ, ਤੀਜੀ ਵਾਰ ਜਾਓਗੇ ਹੋਰ ਘਟ ਜਾਏਗਾ, ਚੌਥੀ ਵਾਰ ਜਾਓਗੇ ਤੇ ਉਹ ਬਿਲਕੁਲ ਜਿਹੜਾ ਉਹ ਉਹਦੀ ਮਾਤਰਾ ਬਿਲਕੁਲ ਥੋੜੀ ਰਹਿ ਜਾਏਗੀ। ਗੁਰੂ ਸਾਹਿਬ ਨੇ ਬਾਣੀ ਵਿੱਚ ਬਚਨ ਕਿਹਾ ਨਾ ਵੀ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਇਹਦੇ 'ਚ ਬੜੀ ਗਹਿਰਾਈ ਹੈ ਵੀ ਜਿੰਨਾ ਚਿਰ ਮੌਤ ਤੋਂ ਭੱਜਦਾ ਰਹੇਗਾ, ਡਰਦਾ ਰਹੇਗਾ, ਘਬਰਾਉਂਦਾ ਰਹੇਗਾ, ਮੌਤ ਹੋਰ ਡਰਾਏਗੀ। ਤੇ ਜਦੋਂ ਕਬੂਲ ਕਰ ਲਏਗਾ ਨਾ, ਐਕਸੈਪਟ ਕਰ ਲਏਗਾ, ਮੰਨ ਹੀ ਲਏਗਾ ਵੀ ਮੌਤ ਆਉਣੀ ਆਉਣੀ ਹੈ ਇੱਕ ਦਿਨ, ਇਹਦੇ ਤੋਂ ਭੱਜਿਆ ਨਹੀਂ ਜਾ ਸਕਦਾ, ਇਹਦੇ ਤੋਂ ਲੁਕਿਆ ਨਹੀਂ ਜਾ ਸਕਦਾ, ਇਹਦੇ ਤੋਂ ਬਚਾਅ ਨਹੀਂ ਹੋ ਸਕਦਾ, ਤੇ ਸਾਧ ਸੰਗਤ ਜੀ ਉਦੋਂ ਹੀ ਤੁਹਾਡਾ ਡਰ ਵੀ ਖਤਮ ਹੋ ਜਾਏਗਾ। ਜਦੋਂ ਅਸੀਂ ਆਪਣੀ ਹਿਸਟਰੀ ਪੜ੍ਹਦੇ ਹਾਂ ਤੇ ਬਾਬਾ ਦੀਪ ਸਿੰਘ ਜੀ ਵਰਗੇ ਮਹਾਂਪੁਰਸ਼ਾਂ ਨੇ ਪਚਾਸੀ ਸਾਲ ਦੀ ਉਮਰ ਵਿੱਚ ਏਡੇ ਏਡੇ ਭਾਰੇ ਖੰਡੇ ਚਲਾਏ ਕਿਉਂ? ਮੌਤ ਨੂੰ ਪਹਿਲਾਂ ਹੀ ਕਬੂਲ ਕਰ ਲਿਆ। ਤਰਨਤਾਰਨ ਸਾਹਿਬ ਦੀ ਧਰਤੀ ਤੇ ਜਦੋਂ ਬਾਬਾ ਦੀਪ ਸਿੰਘ ਜੀ ਜਥਾ ਲੈ ਕੇ ਆਏ ਸਨ ਤੇ ਜਦੋਂ ਅੰਮ੍ਰਿਤਸਰ ਸਾਹਿਬ ਦੀ ਬੇਅਦਬੀ ਕਰ ਦਿੱਤੀ ਸੀ ਦੁਸ਼ਟਾਂ ਨੇ, ਤੇ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਤੋਂ ਚੱਲੇ ਸੀ ਆਪਣਾ ਪੂਰਾ ਜਥਾ ਲੈ ਕੇ, ਨਾਲ ਰਸਤੇ 'ਚ ਵੀ ਸਿੱਖ ਰਲਦੇ ਗਏ। ਤੇ ਜਦੋਂ ਪਹੁੰਚ ਗਏ ਤਰਨਤਾਰਨ ਸਾਹਿਬ ਦੀ ਧਰਤੀ ਤੇ, ਇੱਥੇ ਟਿਕਾ ਕੀਤਾ। ਤੇ ਜਦੋਂ ਸਵੇਰੇ ਇੱਥੋਂ ਚੱਲਣ ਲੱਗੇ ਨਾ, ਤੇ ਬਾਬਾ ਦੀਪ ਸਿੰਘ ਜੀ ਨੇ ਆਪਣੇ ਖੰਡੇ ਨਾਲ ਜ਼ਮੀਨ ਤੇ ਇੱਕ ਲਕੀਰ ਖਿੱਚ ਦਿੱਤੀ ਤੇ ਸਾਰੇ ਜਥੇ ਨੂੰ ਕਹਿਣ ਲੱਗੇ ਵੀ ਜਿਨ੍ਹਾਂ ਨੂੰ ਮੌਤ ਪ੍ਰਵਾਨ ਹੈ, ਜਿਹੜੇ ਮੌਤ ਨੂੰ ਕਬੂਲ ਕਰਦੇ ਨੇ, ਜਿਹੜੇ ਮਰਨਾ ਚਾਹੁੰਦੇ ਨੇ, ਉਹ ਲਕੀਰ ਤੋਂ ਅੱਗੇ ਆ ਜਾਓ। ਜਿਨ੍ਹਾਂ ਨੂੰ ਜਿਉਣ ਦੀ ਥੋੜ੍ਹੀ ਬਹੁਤੀ ਵੀ ਆਸ ਹੈ, ਜਿਹੜੇ ਬਚ ਕੇ ਵਾਪਸ ਜਾਣਾ ਚਾਹੁੰਦੇ ਨੇ, ਜਿਨ੍ਹਾਂ ਨੂੰ ਪਰਿਵਾਰ ਦੀ ਯਾਦ ਆ ਰਹੀ ਹੈ, ਜਿਹੜੇ ਇਹ ਸੋਚ ਰਹੇ ਨੇ ਵੀ ਹੋ ਸਕਦਾ ਇੱਕ ਦੋ ਦਿਨ 'ਚ ਜੰਗ ਨਿਬੜ ਜਾਣਾ, ਸਰੋਪੇ ਪਵਾ ਕੇ ਵਾਪਸ ਆ ਜਾਂਗੇ, ਉਹ ਅੱਜ ਹੀ ਵਾਪਸ ਚਲੇ ਜਾਓ। ਕਿਉਂਕਿ ਜਿੰਨਾ ਚਿਰ ਤੁਸੀਂ ਮੌਤ ਨੂੰ ਐਕਸੈਪਟ ਨਹੀਂ ਕਰੋਗੇ, ਤੁਸੀਂ ਜੰਗ ਲੜ ਹੀ ਨਹੀਂ ਪਾਓਗੇ। ਇਹੀ ਤੇ ਫਰਕ ਸੀ ਨਾ। ਚਮਕੌਰ ਸਾਹਿਬ ਦੇ ਮੈਦਾਨ ਵਿੱਚ ਗੁਰੂ ਗੋਬਿੰਦ ਸਿੰਘ ਨੇ ਇੱਕ ਇੱਕ ਨੂੰ ਸਵਾ ਸਵਾ ਲੱਖ ਨਾਲ ਕਿਉਂ ਲੜਾ ਦਿੱਤਾ, ਕਿਵੇਂ ਲੜਾ ਦਿੱਤਾ? ਕਿਉਂਕਿ ਇੰਨੀ ਤਾਕਤ ਭਰ ਦਿੱਤੀ, ਜਿਹੜਾ ਇੱਕ ਇੱਕ ਸਿੱਖ ਲੜਨ ਵਾਸਤੇ ਗਿਆ ਉਹ ਮੌਤ ਨੂੰ ਐਕਸੈਪਟ ਕਰਕੇ ਆਇਆ, ਉਹ ਮਰਨ ਵਾਸਤੇ ਹੀ ਆਇਆ। ਤੇ ਜਿਹੜਾ ਮਰਨ ਵਾਸਤੇ ਹੀ ਆ ਜਾਏ ਨਾ, ਉਹਨੂੰ ਡਰਾਇਆ ਨਹੀਂ ਜਾ ਸਕਦਾ। ਇਹ ਗੱਲ ਯਾਦ ਰੱਖਿਓ, ਜਿਹੜਾ ਬੰਦਾ ਮਰਨ ਵਾਸਤੇ ਹੀ ਆ ਗਿਆ ਨਾ, ਉਹ ਹਜ਼ਾਰਾਂ ਨੂੰ ਡਰਾ ਦੇਗਾ, ਪਰ ਹਜ਼ਾਰਾਂ ਇਕੱਠੇ ਹੋ ਕੇ ਉਸ ਇੱਕ ਨੂੰ ਨਹੀਂ ਡਰਾ ਸਕਦੇ, ਕਿਉਂਕਿ ਉਹ ਮਰਨ ਵਾਸਤੇ ਆਇਆ। ਜਿਹੜੇ ਦਸ ਲੱਖ ਆਏ ਸੀ ਉਹ ਬਚ ਬਚ ਕੇ ਲੜਦੇ ਸੀ, ਉਹ ਤਨਖਾਹਾਂ ਵਾਸਤੇ ਲੜ ਰਹੇ ਸੀ, ਉਹ ਬਚ ਕੇ ਵਾਪਸ ਜਾਣਾ ਚਾਹੁੰਦੇ ਸੀ। ਪਰ ਜਿਹੜੇ ਚਮਕੌਰ ਦੀ ਗੜੀ ਚੋਂ ਪੰਜ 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 ਦੇ ਜਥਿਆਂ 'ਚ ਆ ਰਹੇ ਨੇ, ਉਹ ਮਰਨ ਵਾਸਤੇ ਆ ਰਹੇ ਨੇ, ਉਹ ਮਰਨ ਦੀ ਤਿਆਰੀ ਕਰਕੇ ਆ ਰਹੇ ਨੇ, ਉਹ ਵਾਪਸ ਜਾਣ ਵਾਸਤੇ ਆ ਹੀ ਨਹੀਂ ਰਹੇ, ਉਹ ਵਾਪਸ ਜਾਣਾ ਹੀ ਨਹੀਂ ਚਾਹੁੰਦੇ, ਉਹ ਇਸੇ ਮੈਦਾਨ ਵਿੱਚ ਮਰਨਾ ਚਾਹੁੰਦੇ ਨੇ। ਤੇ ਜਿਹੜੇ ਮਰਨ ਵਾਸਤੇ ਆ ਗਏ ਨੇ, ਉਹਨਾਂ ਨੂੰ ਡਰਾਉਣ ਦਾ ਤੇ ਕੋਈ ਤਰੀਕਾ ਬਚਦਾ ਹੀ ਨਹੀਂ ਵਾਪਸ। ਕਿਵੇਂ ਡਰਾਓਗੇ ਉਹਨਾਂ ਨੂੰ? ਜਿਹੜੀ ਮੈਂ ਬੇਨਤੀ ਕਰ ਰਿਹਾ ਸੀ ਨਾ ਵੀ ਜਦੋਂ ਅਸੀਂ ਕਿਸੇ ਚੀਜ਼ ਨੂੰ ਐਕਸੈਪਟ ਕਰ ਲੈਂਦੇ ਹਾਂ, ਮੰਨ ਲੈਂਦੇ ਹਾਂ, ਉਹਦਾ ਡਰ ਖਤਮ ਹੋ ਜਾਂਦਾ ਹੈ, ਉਹਦਾ ਡਰ ਰਹਿੰਦਾ ਹੀ ਨਹੀਂ। ਦੋ ਬੇਨਤੀਆਂ ਕੀਤੀਆਂ ਨੇ ਤੁਹਾਡੇ ਚਰਨਾਂ 'ਚ। ਪਹਿਲਾ ਨੁਕਤਾ ਇਹ ਹੈ, ਸਮਾਂ ਬਦਲ ਜਾਂਦਾ, ਬਦਲ ਜਾਏਗਾ, ਬਦਲ ਰਿਹਾ ਸਮਾਂ, ਇਹ ਗੱਲ ਪੱਲੇ ਬੰਨ੍ਹ ਕੇ ਰੱਖੋ। ਤੇ ਦੂਜੀ ਬੇਨਤੀ ਇਹ ਹੈ ਕਿ ਪਰਮਾਤਮਾ ਦੇ ਭਾਣੇ 'ਚ ਰਹੋ। ਸਾਡੇ ਤੋਂ ਜ਼ਿਆਦਾ ਦੁਖੀ ਤੋਂ ਦੁਖੀ ਲੋਕ ਦੁਨੀਆ 'ਚ ਪਏ ਨੇ, ਕਰੋੜਾਂ ਦੀ ਗਿਣਤੀ 'ਚ ਉਹ ਲੋਕ ਨੇ ਜਿਨ੍ਹਾਂ ਨੂੰ ਇੱਕ ਟਾਈਮ ਦੀ ਰੋਟੀ ਮਿਲਦੀ ਹੈ ਤੇ ਸ਼ਾਮ ਦੀ ਰੋਟੀ ਦਾ ਫਿਕਰ ਪਿਆ ਹੁੰਦਾ ਵੀ ਮਿਲੇਗੀ ਵੀ ਕਿ ਨਹੀਂ ਮਿਲੇਗੀ।
ਲੱਖਾਂ ਕਰੋੜਾਂ ਲੋਕ ਉਹ ਨੇ ਜਿਹੜੇ ਮੰਜਿਆਂ ਤੇ ਪਏ ਨੇ, ਪੈਰਾਂ ਤੇ ਚੱਲ ਨਹੀਂ ਸਕਦੇ, ਖੜੇ ਨਹੀਂ ਹੋ ਸਕਦੇ, ਅੱਖਾਂ ਨਾਲ ਵੇਖ ਨਹੀਂ ਸਕਦੇ। ਇਸ ਕਰਕੇ ਸਾਧ ਸੰਗਤ ਜੀ, ਰੱਬ ਦੇ ਭਾਣੇ 'ਚ ਰਹਿਣਾ ਚਾਹੀਦਾ ਹੈ। ਤੇ ਜਿੰਨਾ ਚਿਰ ਸਾਨੂੰ ਭਾਣੇ 'ਚ ਰਹਿਣਾ ਨਹੀਂ ਨਾ ਆਉਂਦਾ, ਓਨਾ ਚਿਰ ਅਸੀਂ ਕਦੇ ਸੁਖੀ ਨਹੀਂ ਹੋ ਸਕਦੇ। ਭਾਵੇਂ ਸਾਰੀ ਦੁਨੀਆ ਦਾ ਰਾਜ ਮਿਲ ਜਾਏ ਨਾ ਸਾਨੂੰ, ਅਸੀਂ ਫਿਰ ਵੀ ਸੁਖੀ ਨਹੀਂ ਹੋ ਪਾਵਾਂਗੇ, ਕਿਉਂਕਿ ਸਾਡੀ ਆਦਤ ਨਹੀਂ ਨਾ ਬਦਲਣੀ। ਰੋਣ ਦੀ, ਕੁਰਲਾਉਣ ਦੀ ਆਦਤ ਬਣ ਗਈ ਹੈ ਨਾ। ਜਿਹੜਾ ਵਿਚਾਰਾਂ ਦਾ ਪ੍ਰੋਸੈਸ ਅੰਦਰ ਚੱਲ ਰਿਹਾ ਸਾਡੇ, ਥਾਟ ਪ੍ਰੋਸੈਸ, ਉਹਨੂੰ ਬਦਲਣਾ ਪਏਗਾ। ਤੇ ਜੋ ਅਸੀਂ ਸੋਚਦੇ ਹਾਂ ਉਹੀ ਸਾਡੇ ਐਕਸ਼ਨ ਹੁੰਦੇ ਨੇ ਸਾਰਾ ਦਿਨ। ਜਦੋਂ ਸਾਡੀ ਅੱਖ ਖੁੱਲ੍ਹਦੀ ਆ, ਜੋ ਸੋਚਣਾ ਕਰਦੇ ਸੋਚਣਾ ਸ਼ੁਰੂ ਕਰਦੇ ਹਾਂ, ਸਾਰਾ ਦਿਨ ਜੋ ਸੋਚਦੇ ਹਾਂ ਤੇ ਉਵੇਂ ਦੇ ਹੀ ਸਾਡੇ ਐਕਸ਼ਨ ਦਿਨ ਵਿੱਚ ਹੁੰਦੇ ਨੇ। ਇਸ ਕਰਕੇ ਰੱਬ ਦੇ ਭਾਣੇ 'ਚ ਰਹਿਣਾ ਚਾਹੀਦਾ ਤੇ ਪ੍ਰਮਾਤਮਾ ਜੋ ਕਰਦਾ ਚੰਗਾ ਕਰਦਾ। ਇਸੇ ਵਿਸ਼ੇ ਨੂੰ ਕਲੀਅਰ ਕਰਨ ਵਾਸਤੇ ਇੱਕ ਬੇਨਤੀ ਮੈਂ